ਸਾਡੇ ਇਤਿਹਾਸ ਦੇ ਵਿੱਚ ਇਤਨੀਆਂ ਸ਼ਹਾਦਤਾਂ ਹੋਈਆਂ ਹਨ, ਕੋਈ ਵੀ ਸਿੱਖ ਡੋਲਿਆ ਨਹੀਂ, ਕੋਈ ਵੀ ਸਿੱਖ ਘਬਰਾਇਆ ਨਹੀਂ। ਉਹਦੇ ਪਿੱਛੇ ਦਾ ਇੱਕ ਬੜਾ ਵੱਡਾ ਕਾਰਨ ਹੈ ਕਿ ਸਾਡੇ ਗੁਰਸਿੱਖਾਂ ਨੂੰ ਸਾਨੂੰ ਅਗਵਾਈ ਦੇਣ ਵਾਲੇ ਗੁਰੂ ਸਾਹਿਬ ਮਹਾਰਾਜ ਆਪ ਪੂਰੇ ਹਨ, ਆਪ ਪਰਿਪੂਰਨ ਹਨ। ਦੋ ਦੀਵੇ ਬੁਝੇ ਹੋਏ ਜਗਾ ਨਹੀਂ ਸਕਦੇ ਇੱਕ ਦੂਸਰੇ ਨੂੰ। ਇੱਕ ਦੀਵਾ ਬਲ ਰਿਹਾ ਹੋਵੇ, ਉਹ ਸੈਂਕੜਿਆਂ ਨੂੰ ਚਾਨਣ ਦੇ ਦੇਗਾ, ਰੋਸ਼ਨੀ ਦੇ ਦੇਗਾ, ਹਜ਼ਾਰਾਂ ਨੂੰ ਰੋਸ਼ਨੀ ਦੇ ਦੇਗਾ, ਲੱਖਾਂ ਕਰੋੜਾਂ ਨੂੰ ਰੋਸ਼ਨੀ ਦੇ ਦੇਗਾ। ਤੇਲ ਵੀ ਹੈ, ਬੱਤੀ ਵੀ ਹੈ, ਦੀਵਾ ਵੀ ਹੈ, ਬੁਝਿਆ ਬੁਝਿਆ ਹੋਇਆ ਨਾ, ਅਧੂਰਾ ਹੈ, ਪੂਰਾ ਨਹੀਂ ਹੈ। ਉਹ ਕਿਸੇ ਨੂੰ ਰੋਸ਼ਨੀ ਨਹੀਂ ਦੇ ਪਾਏਗਾ। ਜਿਹੜਾ ਬਲਿਆ ਹੋਇਆ ਹੈ, ਜਿਹਦੇ ਅੰਦਰ ਵਾਹਿਗੁਰੂ ਦੀ ਜੋਤ ਬਲ ਚੁੱਕੀ ਹੈ, ਉਹੀ ਦੂਸਰੇ ਦੀ ਅੰਦਰ ਬਾਲ ਪਾਏਗਾ। ਜਿਹਦੇ ਆਪ ਹੀ ਨਹੀਂ ਕੋਈ ਜੋਤ ਬਲੀ, ਆਪ ਹੀ ਨਹੀਂ ਕੋਈ ਗਿਆਨ, ਆਪ ਹੀ ਨਹੀਂ ਕੋਈ ਸਮਝ, ਆਪ ਹੀ ਨਹੀਂ ਜੀਵਨ, ਉਹ ਲੱਖ ਯਤਨ ਕਰ ਲਏ ਦੂਸਰੇ ਦਾ ਜੀਵਨ ਰੁਸ਼ਨਾ ਨਹੀਂ ਸਕਦਾ। ਤੇ ਅਸੀਂ ਤੇ ਵਡਭਾਗੇ ਹਾਂ ਜੋ ਗੁਰੂ ਸਾਹਿਬ ਮਹਾਰਾਜ ਸਾਡੇ ਪੂਰੇ ਨੇ। ਗੁਰ ਪਰਮੇਸ਼ਰ ਏਕੋ ਜਾਣ, ਜਦੋਂ ਇਹ ਪਾਠ ਗੁਰਸਿੱਖਾਂ ਨੇ ਪੜ੍ਹਿਆ, ਜੋ ਅੱਜ ਦਾ ਦਿਨ ਹੈ, ਧੰਨ ਧੰਨ ਭਾਈ ਸ਼ੁਬੇਗ ਸਿੰਘ ਜੀ, ਸਰਦਾਰ ਸ਼ੁਬੇਗ ਸਿੰਘ ਜੀ ਵੀ ਕਿਹਾ ਜਾਂਦਾ ਹੈ, ਉਹਨਾਂ ਦੇ ਬੇਟੇ ਭਾਈ ਸ਼ਾਹਬਾਜ਼ ਸਿੰਘ ਜੀ, ਦੋਨੋਂ ਪਿਓ ਪੁੱਤ ਨੇ। ਅਸੀਂ ਅਰਦਾਸ ਦੇ ਵਿੱਚ ਇੱਕ ਸ਼ਬਦ ਵਰਤਦੇ ਹਾਂ, ਜਦੋਂ ਪਹਿਰਾ ਆਉਂਦਾ ਹੈ ਜਿਨ੍ਹਾਂ ਸਿੰਘਾਂ ਸਿੰਘਣੀਆਂ ਵਾਲਾ, ਉਹਦੇ ਵਿੱਚ ਅਸੀਂ ਸਾਰੇ ਸਿੰਘਾਂ ਸਿੰਘਣੀਆਂ ਦੇ ਨਾਮ ਲੈਂਦੇ ਹਾਂ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਚਰਖੜੀਆਂ ਤੇ ਚਾੜ੍ਹੇ ਗਏ, ਬੰਦ ਬੰਦ ਕਟਾਏ, ਖੋਪਰੀਆਂ ਉਤਾਰੀਆਂ, ਇਹ ਸਾਰੇ ਸ਼ਬਦ ਵਰਤੇ ਜਾਂਦੇ ਨੇ। ਤੇ ਇਹਨਾਂ ਵਿੱਚੋਂ ਜਿਹੜਾ ਚਰਖੜੀਆਂ ਤੇ ਜਾਂ ਚਰਖੀਆਂ ਤੇ ਚਾੜ੍ਹਨ ਵਾਲਾ ਸ਼ਬਦ ਹੈ ਨਾ, ਉਹ ਇਹਨਾਂ ਦੋ ਗੁਰਸਿੱਖਾਂ ਕਰਕੇ ਵਰਤਿਆ ਜਾਂਦਾ ਹੈ। ਵੈਸੇ ਹੋਰ ਵੀ ਬਹੁਤ ਸਾਰੇ ਗੁਰਸਿੱਖਾਂ ਦੇ ਨਾਲ ਇਸ ਤਰ੍ਹਾਂ ਦੀ ਸ਼ਹਾਦਤ ਦੇ ਤਰੀਕੇ ਵਰਤੇ ਗਏ ਨੇ, ਜਿਵੇਂ ਬੰਦ-ਬੰਦ ਭਾਈ ਮਤੀ ਦਾਸ ਜੀ ਵੀ ਦੇ ਵੀ ਕੱਟੇ ਗਏ, ਤੇ ਉਹਨਾਂ ਦੇ ਨਾਲ ਉਹਨਾਂ ਦੇ ਸਮੇਂ ਦੇ ਕਾਲ ਦੇ ਦੌਰਾਨ ਜਾਂ ਉਹਨਾਂ ਤੋਂ ਬਾਅਦ ਵੀ ਬਹੁਤ ਹੋਰ ਸਿੱਖਾਂ ਦੇ ਵੀ ਬੰਦ-ਬੰਦ ਕੱਟ ਕੇ ਸਜ਼ਾ ਹੋਈਆਂ ਸਨ। ਇਵੇਂ ਹੀ ਸਾਧ ਸੰਗਤ ਜੀ ਚਰਖੜੀਆਂ ਤੇ ਵੀ ਬਹੁਤ ਸਾਰੇ ਗੁਰਸਿੱਖਾਂ ਨੂੰ ਚਾੜ੍ਹਿਆ ਗਿਆ ਸੀ, ਜੋ ਅੱਜ ਦਾ ਸਾਧ ਸੰਗਤ ਜੀ ਸ਼ਹਾਦਤ ਦਿਵਸ ਹੈ ਇਹਨਾਂ ਗੁਰਸਿੱਖਾਂ ਦਾ, ਪਿਆਰਿਆਂ ਦਾ। ਇਹਦਾ ਪਿਛੋਕੜ ਜਰਾ ਵਾਚੀਏ। ਭਾਈ ਸ਼ੁਬੇਗ ਸਿੰਘ ਜੀ ਬਹੁਤ ਹੀ ਵਿਦਵਤਾ ਵਾਲੇ, ਬਹੁਤ ਹੀ ਸੂਝਵਾਨ ਤੇ ਬਹੁਤ ਹੀ ਸੁਲਝੇ ਹੋਏ ਗੁਰੂ ਦੇ ਸਿੱਖ ਹਨ। ਇਹਨਾਂ ਦਾ ਜਿਹੜਾ ਪਰਿਵਾਰ ਸੀ ਉਹ ਲਾਹੌਰ ਦੇ ਨਾਲ ਸੰਬੰਧਿਤ ਰੱਖਦੇ ਨੇ। ਲਾਹੌਰ ਦੇ ਇਲਾਕੇ ਦੇ ਵਿੱਚ ਇੱਕ ਨਗਰ ਦੇ ਵਸਨੀਕ ਸਨ।
ਤੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਵੇਲੇ, ਤੀਸਰੇ ਪਾਤਸ਼ਾਹ ਜੀ ਦੇ ਵੇਲੇ ਤੋਂ ਹੀ ਇਹ ਗੁਰਸਿੱਖੀ ਵਿੱਚ ਆ ਗਏ ਸਨ। ਇਹਨਾਂ ਦੇ ਵੱਡੇ ਵਡੇਰਿਆਂ ਨੇ, ਦਾਦਿਆਂ ਨੇ, ਪੜਦਾਦਿਆਂ ਨੇ ਗੁਰੂ ਅਮਰਦਾਸ ਜੀ ਦੇ ਵੇਲੇ ਤੋਂ ਸਿੱਖੀ ਧਾਰਨ ਕਰ ਲਈ। ਫਿਰ ਅਗਾਂਹ ਇਹਨਾਂ ਦੇ ਵਿੱਚ ਪਰਿਵਾਰ ਦੇ ਵਿੱਚ ਸਾਰਾ ਪਰਿਵਾਰ ਗੁਰਸਿੱਖੀ ਨਾਲ ਜੁੜਿਆ ਹੋਇਆ ਸੀ। ਬਚਪਨ ਤੋਂ ਹੀ ਸੋਹਣੀ ਮੱਤ ਮਿਲੀ ਸੀ, ਸੋਹਣੀ ਸਿਖਲਾਈ ਲਈ, ਸੋਹਣੀ ਪੜ੍ਹਾਈ ਲਈ। ਤੇ ਵੇਲੇ ਦੀ ਜਿਹੜੀ ਹਕੂਮਤ ਸੀ, ਹਕੂਮਤ ਦਾ ਅਹਿਲਕਾਰ ਸੀ ਜਿਹੜਾ ਜ਼ਕਰੀਆ ਖਾਨ, ਆਪ ਜੀ ਨੂੰ ਪਤਾ ਹੈ ਇਹਦਾ ਵਿਹਾਰ ਕੈਸਾ ਸੀ। ਭਾਈ ਤਾਰੂ ਸਿੰਘ ਜੀ ਦੀ ਖੋਪਰੀ ਉਤਾਰਨ ਦੇ ਹੁਕਮ ਵੀ ਜ਼ਕਰੀਆ ਖਾਨ ਨੇ ਹੀ ਦਿੱਤੇ ਸਨ। ਬੜਾ ਕਰੂਰ ਸੀ, ਬੜਾ ਜ਼ਾਲਮ ਸ਼ਾਸਕ ਹੋਇਆ ਜ਼ਕਰੀਆ ਖਾਨ। ਤੇ ਸਾਧ ਸੰਗਤ ਜੀ, ਉਹ ਜਿਹੜੇ ਭਾਈ ਸ਼ੁਬੇਗ ਸਿੰਘ ਜੀ ਸਨ, ਗੁਰਸਿੱਖ ਸਨ, ਪੂਰੇ ਸਨ, ਪੱਕੇ ਸਨ। ਆਪ ਜੀ ਦੇਖੋ ਉਹਨਾਂ ਦਾ ਕਿਰਦਾਰ ਕੈਸਾ ਹੋਏਗਾ, ਉਹਨਾਂ ਦੇ ਅੰਦਰ ਗੁਣ ਕੈਸੇ ਹੋਣਗੇ, ਉਹਨਾਂ ਦੀ ਵਿਦਵਤਾ ਕੈਸੀ ਹੋਏਗੀ ਕਿ ਜ਼ਕਰੀਆ ਖਾਨ ਆਪਣੇ ਦਰਬਾਰ ਦੇ ਵਿੱਚ ਇੱਕ ਬੜਾ ਵਧੀਆ ਤੇ ਵੱਡਾ ਅਹੁਦਾ ਉਹਨਾਂ ਨੂੰ ਦੇ ਕੇ ਨਿਵਾਜਿਆ ਹੋਇਆ ਹੈ। ਆਪਣੇ ਸਭ ਤੋਂ ਭਰੋਸੇਮੰਦ ਲੋਕਾਂ ਦੇ ਵਿੱਚ ਭਾਈ ਸ਼ੁਬੇਗ ਸਿੰਘ ਜੀ ਦੀ ਗਿਣਤੀ ਹੁੰਦੀ ਸੀ ਜ਼ਕਰੀਆ ਖਾਨ ਵੱਲੋਂ, ਜਿਹੜਾ ਸਿੱਖਾਂ ਦਾ ਵਿਰੋਧੀ ਹੈ, ਜਿਹੜੀ ਸਿੱਖਾਂ ਨੂੰ ਖਤਮ ਕਰਨਾ ਚਾਹੁੰਦਾ ਹੈ। ਉਹ ਇਨਸਾਨ ਇੱਕ ਸਿੱਖ ਦੇ ਉੱਤੇ ਇੰਨਾ ਭਰੋਸਾ ਕਰਦਾ ਹੈ ਕਿ ਜਿਹੜੇ ਉਹਦੀ ਲਿਸਟ ਹੈ ਬੰਦਿਆਂ ਦੀ, ਭਰੋਸੇਯੋਗ ਬੰਦੇ ਨੇ, ਉਹਨਾਂ ਵਿੱਚ ਭਾਈ ਸ਼ੁਬੇਗ ਸਿੰਘ ਜੀ ਦਾ ਨਾਮ ਸਭ ਤੋਂ ਉੱਪਰ ਹੈ। ਜਿਵੇਂ ਅੱਜ ਕੱਲ੍ਹ ਵਕੀਲ ਹੁੰਦੇ ਨੇ ਨਾ, ਇਹ ਦਰਜਾ ਸੀ ਉਸ ਵੇਲੇ ਭਾਈ ਸ਼ੁਬੇਗ ਸਿੰਘ ਜੀ ਦਾ। ਬਹੁਤ ਸਾਰੇ ਮਸਲੇ ਉਹਨਾਂ ਨੇ ਸੁਲਝਾਏ ਦਰਬਾਰ ਦੇ ਵਿੱਚ। ਜੋਬ ਸੀ, ਕੰਮ ਸੀ, ਨੌਕਰੀ ਸੀ, ਕਿੱਤਾ ਸੀ, ਕਿਰਤ ਸੀ ਉਹਨਾਂ ਦੀ। ਬੜੀ ਲਗਨ ਦੇ ਨਾਲ ਉਹਨਾਂ ਨੇ ਕਿਰਤ ਕਰਿਆ ਕਰਨੀ। ਤੇ ਬਹੁਤ ਸਾਰੇ ਮਸਲੇ ਸਿੱਖਾਂ ਦੇ ਔਰ ਮੁਗਲਾਂ ਦੇ ਵਿਚਕਾਰ ਜਿਹੜੇ ਹੋ ਜਾਂਦੇ ਸਨ, ਉਹ ਵੀ ਭਾਈ ਸ਼ੁਬੇਗ ਸਿੰਘ ਜੀ ਹੀ ਸੁਲਝਾਇਆ ਕਰਦੇ ਸਨ। ਆਪ ਜੀ ਨੂੰ ਇਤਿਹਾਸ ਪਤਾ ਹੈ, ਜਿਸ ਵੇਲੇ ਜੰਗ ਯੁੱਧ ਕਾਫੀ ਹੋ ਰਹੇ ਸਨ, ਮੁਗਲ ਬਹੁਤ ਤੰਗ ਹੋ ਗਏ ਗੁਰਸਿੱਖਾਂ ਦੇ ਨਾਲ, ਖਾਲਸੇ ਦੇ ਨਾਲ ਰੋਜ਼-ਰੋਜ਼ ਦੀਆਂ ਜੰਗਾਂ ਤੋਂ, ਤਾਂ ਉਹਨਾਂ ਨੇ ਜਿਹੜੀ ਨਵਾਬੀ ਦੀ ਪੇਸ਼ਕਸ਼ ਕੀਤੀ ਸੀ ਨਾ ਸਾਧ ਸੰਗਤ ਜੀ, ਉਹ ਵੀ ਸਰਦਾਰ ਸ਼ੁਬੇਗ ਸਿੰਘ ਜੀ ਦੇ ਰਾਹੀਂ ਹੀ ਕੀਤੀ ਗਈ ਸੀ। ਉਹ ਨਵਾਬੀ ਦੀ ਪੇਸ਼ਕਸ਼ ਵੀ ਜ਼ਕਰੀਆ ਖਾਨ ਵੱਲੋਂ ਸਰਦਾਰ ਸ਼ੁਬੇਗ ਸਿੰਘ ਜੀ ਲੈ ਕੇ ਗਏ। ਤੇ ਸਾਧ ਸੰਗਤ ਜੀ, ਉਹ ਮੈਂ ਇੱਥੇ ਟੁੱਕ ਮਾਤਰ ਬੇਨਤੀ ਕਰਦੇ ਹਾਂ, ਜਦੋਂ ਨਵਾਬੀ ਲੈ ਕਰਕੇ ਗਏ ਨਾ, ਕਿਉਂਕਿ ਉਸ ਵੇਲੇ ਜਿਹੜੇ ਮੁਖੀ ਸਨ ਸਰਦਾਰ ਦਰਬਾਰਾ ਸਿੰਘ ਜੀ ਸਨ, ਉਹਨਾਂ ਨੂੰ ਜਾ ਕਰਕੇ ਸਾਧ ਸੰਗਤ ਜੀ ਉਹ ਜਾ ਕੇ ਨਵਾਬੀ ਦੀ ਪੇਸ਼ਕਸ਼ ਕੀਤੀ, ਕਿਉਂਕਿ ਮੁਖੀ ਸਨ, ਆਗੂ ਸਨ, ਉਹ ਸਨ। ਸ਼ੁਬੇਗ ਸਿੰਘ ਜੀ ਨੇ ਕਿਹਾ ਕਿ ਨਵਾਬੀ ਆਈ ਹੈ, ਤੁਸੀਂ ਪ੍ਰਵਾਨ ਕਰੋ।
ਤੇ ਸਰਦਾਰ ਦਰਬਾਰਾ ਸਿੰਘ ਜੀ ਦਾ ਜਵਾਬ ਸੀ ਵੀ ਸਾਨੂੰ ਨਵਾਬੀਆਂ, ਸਾਨੂੰ ਪਾਤਸ਼ਾਹੀਆਂ, ਸਾਨੂੰ ਰਾਜ ਭਾਗ ਗੁਰੂ ਨਾਨਕ ਸਾਹਿਬ ਮਹਾਰਾਜ ਵੱਲੋਂ ਮਿਲੇ ਹੋਏ ਨੇ, ਸਾਨੂੰ ਇਹ ਦੁਨਿਆਵੀ ਨਵਾਬੀਆਂ ਦੀ ਕੋਈ ਲੋੜ ਨਹੀਂ। ਜੇ ਲੈਣੀ ਹੋਏਗੀ ਨਵਾਬੀ ਤੇ ਅਸੀਂ ਆਪਣੇ ਬਲ ਨਾਲ, ਜ਼ੋਰ ਨਾਲ ਆਪੇ ਲੈ ਲਵਾਂਗੇ, ਖੈਰਾਤ 'ਚ ਸਾਨੂੰ ਲੋੜ ਨਹੀਂ। ਮਨਾ ਕਰਤਾ ਉਹਨਾਂ ਨੇ। ਕਹਿੰਦੇ ਜਦੋਂ ਹੁਣ ਮੁਖੀ ਵੀ ਮਨਾ ਕਰ ਰਿਹਾ, ਹੁਣ ਕਿੱਧਰ ਜਾਈਏ, ਦੱਸੋ ਤੁਸੀਂ ਰਾਹ ਪਾਓ। ਕਹਿੰਦੇ ਪੰਜ ਪਿਆਰਿਆਂ ਪਾਸ ਚਲੇ ਜਾਓ। ਪੰਜ ਪਿਆਰਿਆਂ ਪਾਸ ਚਲੇ ਗਏ, ਉਹਨਾਂ ਦੇ ਚਰਨਾਂ 'ਚ ਰੱਖ ਦਿੱਤੀ। ਤੁਸੀਂ ਨਵਾਬੀ ਲਓ ਜੀ, ਪ੍ਰਵਾਨ ਕਰੋ, ਪੰਜ ਪਿਆਰੇ ਹੋ ਗੁਰੂ ਦੇ, ਗੁਰੂ ਰੂਪ। ਪੰਜ ਪਿਆਰਿਆਂ ਨੇ ਵੀ ਮਨਾ ਕਰ ਦਿੱਤਾ। ਕਹਿੰਦੇ ਤੁਸੀਂ ਗੁਰੂ ਰੂਪ ਕਹਿ ਰਹੇ ਹੋ ਤੇ ਅਸੀਂ ਕਿਸੇ ਵੀ ਚੀਜ਼ ਨੂੰ ਖੈਰਾਤ ਵਿੱਚ ਕਿਵੇਂ ਲੈ ਸਕਦੇ ਹਾਂ? ਪੰਜ ਪਿਆਰਿਆਂ ਨੇ ਵੀ ਮਨਾ ਕਰ ਦਿੱਤਾ। ਪੰਜ ਪਿਆਰੇ ਵੀ ਕਹਿੰਦੇ ਜੀ ਅਸੀਂ ਨਵਾਬੀ ਨਹੀਂ ਲੈਣੀ, ਨਹੀਂ ਹਾਸਲ ਕਰਨੀ। ਫਿਰ ਮਸਲਾ ਖੜਾ ਹੋ ਗਿਆ, ਹੁਣ ਕੀ ਕੀਤਾ ਜਾਏ? ਤਾਂ ਕਹਿੰਦੇ ਜੀ ਉਸ ਵੇਲੇ ਫਿਰ ਸਲਾਹ ਕੀਤੀ ਗਈ, ਨਵਾਬ ਕਪੂਰ ਸਿੰਘ ਜੀ ਫੈਜ਼ਲਪੁਰੀਆ, ਉਹ ਸੇਵਾਵਾਂ ਮੁੱਖ ਤੌਰ ਤੇ ਉਹਨਾਂ ਦੀਆਂ ਤਿੰਨ ਸੇਵਾਵਾਂ ਗਿਣੀਆਂ ਜਾਂਦੀਆਂ ਹਨ। ਇੱਕ ਸੇਵਾ ਉਹ ਪੱਖਾ ਝੱਲਣ ਦੀ ਕਰਦੇ ਸਨ। ਪੁਰਾਤਨ ਸਮੇਂ 'ਚ ਵੱਡੇ ਵੱਡੇ ਪੱਖੇ ਹੁੰਦੇ ਸਨ, ਉਹ ਪੱਖਾ ਝੱਲਿਆ ਕਰਦੇ ਸਨ, ਲੰਗਰ 'ਚ ਸੇਵਾ ਕਰਦੇ ਸਨ ਤੇ ਘੋੜਿਆਂ ਦੇ ਅਸਤਬਲ 'ਚ ਸੇਵਾ ਕਰਦੇ ਸਨ। ਉਸ ਵੇਲੇ ਉਹ ਇੱਕ ਜੰਗ 'ਚੋਂ ਆਏ ਹੋਏ ਨੇ, ਉਹਨਾਂ ਦੇ ਮੱਥੇ ਤੇ ਫੱਟ ਲੱਗਿਆ, ਇਤਿਹਾਸਕਾਰਾਂ ਵੱਲੋਂ ਦੱਸਿਆ ਜਾਂਦਾ ਹੈ ਹੱਥ ਤੇ ਸੱਟ ਲੱਗੀ, ਫੱਟ ਲੱਗਿਆ, ਫਿਰ ਵੀ ਪੱਖਾ ਝੱਲਦੇ ਸੇਵਾ ਕਰਦੇ ਤੇ ਉਹਨਾਂ ਸੇਵਾ ਕਰਦਿਆਂ ਨੂੰ ਕਿਹਾ ਵੀ ਤੁਹਾਨੂੰ ਨਵਾਬੀ ਦਿੱਤੀ ਜਾਂਦੀ ਹੈ, ਤੁਸੀਂ ਨਵਾਬ ਬਣੋ। ਇਹ ਬੜਾ ਵੱਡਾ ਇੱਕ ਅਹੁਦਾ ਸੀ। ਤਾਂ ਉਹਨਾਂ ਦਾ ਕੀ ਬਚਨ ਸੀ? ਕਹਿੰਦੇ ਜੀ ਸਾਨੂੰ ਪੰਜਾਂ ਪਿਆਰਿਆਂ ਦੇ ਚਰਨਾਂ ਦੀ ਠੋਕਰ ਲਵਾਓ ਇਸ ਨਵਾਬੀ ਨੂੰ, ਫਿਰ ਮੈਂ ਪ੍ਰਵਾਨ ਕਰਾਂਗਾ, ਤੇ ਪ੍ਰਵਾਨ ਕਰਨ ਤੋਂ ਪਹਿਲਾਂ ਮੇਰੀਆਂ ਕੁਝ ਸ਼ਰਤਾਂ ਨੇ, ਉਹ ਜੇ ਖਾਲਸਾ ਮੰਨੇਗਾ, ਪੰਥ ਮੰਨੇਗਾ, ਕੌਮ ਮੰਨੇਗੀ ਤਾਂ ਮੈਂ ਨਵਾਬੀ ਲਵਾਂਗਾ। ਉਹ ਕਿਹੜੀਆਂ ਸ਼ਰਤਾਂ ਸਨ ਸਾਧ ਸੰਗਤ ਜੀਓ? ਆਪ ਜੀ ਜਾਣ ਕੇ ਹੈਰਾਨ ਹੋਵੋਗੇ। ਨਵਾਬ ਕਪੂਰ ਸਿੰਘ ਜੀ ਨੇ ਜਿਹੜੀਆਂ ਸ਼ਰਤਾਂ ਰੱਖੀਆਂ, ਕਹਿੰਦੇ ਵੀ ਮੈਂ ਜਿਹੜੀਆਂ ਸੇਵਾ ਕਰਦਾ ਨਾ, ਉਹ ਸੇਵਾ ਮੇਰੇ ਤੋਂ ਖੋਹੀਆਂ ਨਾ ਜਾਣ। ਸਭ ਤੋਂ ਪਹਿਲਾਂ ਮੈਨੂੰ ਕਿਸੇ ਉੱਚੇ ਆਸਣ ਤੇ ਨਾ ਬਿਠਾਇਆ ਜਾਏ। ਕਿਤੇ ਤੁਸੀਂ ਕਹੋ ਵੀ ਕਬ ਨਵਾਬ ਬਣ ਗਿਆ ਤੇ ਹੁਣ ਉਹ ਨਵਾਬ ਤੇ ਤਖਤਾਂ ਤੇ ਹੀ ਬੈਠਿਆ ਕਰਦੇ, ਵੀ ਮੈਂ ਕੋਈ ਤਖਤ ਤੇ ਨਹੀਂ ਬੈਠਣਾ, ਕਿਤੇ ਤੁਸੀਂ ਮੈਨੂੰ ਆਖੋ ਸੋਹਣੀਆਂ ਪੋਸ਼ਾਕਾਂ ਪਾ ਕੇ ਤੇ ਤਖਤ ਤੇ ਬਿਠਾਵਾਂਗੇ, ਮੈਂ ਉਹ ਕੰਮ ਨਹੀਂ ਕਰਨਾ, ਮੈਂ ਤਾਂ ਭੁੰਜੇ ਹੀ ਬੈਠਣਾ, ਥੱਲੇ ਹੀ ਬੈਠਣਾ ਗੁਰੂ ਦਰਬਾਰ 'ਚ। ਦੂਸਰਾ, ਜਿਹੜੀਆਂ ਮੈਂ ਸੇਵਾਵਾਂ ਕਰਦਾ ਘੋੜਿਆਂ ਦੇ ਅਸਤਬਲ ਦੇ ਵਿੱਚ ਔਰ ਪੱਖੇ ਝੱਲਣ ਦੀ, ਲੰਗਰ ਦੀ, ਜੋ ਵੀ ਮੈਂ ਸੇਵਾ ਕਰਦਾ, ਉਹ ਤਿੰਨੇ ਸੇਵਾਵਾਂ ਮੇਰੇ ਤੋਂ ਖੋਈਆਂ ਨਾ ਜਾਣ। ਉਹ ਸੇਵਾ ਮੈਂ ਕਰਨੀਆਂ ਨੇ ਤੇ ਮੈਂ ਭੁੰਜੇ ਥੱਲੇ ਹੀ ਬੈਠਣਾ ਹੈ, ਤਖਤ ਤੁਖਤ ਤੇ ਮੈਂ ਨਹੀਂ ਬੈਠਣਾ। ਇਹ ਸ਼ਰਤਾਂ ਪ੍ਰਵਾਨ ਹੋਈਆਂ, ਫਿਰ ਅੱਗੇ ਨਵਾਬੀ ਦਿੱਤੀ ਗਈ। ਇਹ ਵੀ ਜਿਹੜਾ ਸਾਰਾ ਮੁਗਲਾਂ ਦੇ ਵਿੱਚ ਔਰ ਸਿੱਖਾਂ ਦੇ ਵਿੱਚ ਸਾਧ ਸੰਗਤ ਜੀਓ ਇਹ ਡੇਢ ਸਾਲ ਦਾ ਗੈਪ ਪਿਆ ਸੀ ਜੰਗਾਂ ਯੁੱਧਾਂ ਦਾ, ਇਹ ਗੈਪ ਵੀ ਸਰਦਾਰ ਸ਼ਬੇਗ ਸਿੰਘ ਜੀ ਦੇ ਸਦਕਾ ਪਿਆ, ਜਿਸ ਕਰਕੇ ਖਾਲਸਾ ਫਿਰ ਤੋਂ ਚੰਗੀ ਤਰ੍ਹਾਂ ਆਪਣੇ ਪੈਰਾਂ ਤੇ ਖੜਾ ਹੋ ਪਾਇਆ, ਗੁਰਬਾਣੀ ਨੂੰ ਪੜ੍ਹ ਪਾਇਆ, ਗੁਰੂ ਸਾਹਿਬਾਂ ਦੀ ਪਵਿੱਤਰ ਗੁਰਬਾਣੀ ਨੂੰ ਸੰਭਾਲ ਪਾਇਆ। ਹੋਰ ਬਹੁਤ ਐਸੇ ਜ਼ਰੂਰੀ ਕਾਰਜ ਸਨ ਜਿਹੜੇ ਇੱਕ ਸਾਲ ਦੇ ਵਿੱਚ ਸੰਪੂਰਨ ਕੀਤੇ ਗਏ। ਜੰਗ ਯੁੱਧ ਇੱਕ ਸਾਲ ਤੱਕ ਟਲੇ।
ਤੇ ਇਹ ਜਿਹੜਾ ਸ਼ਹਾਦਤ ਦਾ ਮੁੱਢ ਵੱਜਦਾ ਹੈ ਸਾਧ ਸੰਗਤ ਜੀਓ, ਇਹ ਸ਼ਹਾਦਤ ਕਿਉਂ ਹੋਈ? ਇੰਨੇ ਵਿਸ਼ਵਾਸ ਦੇ ਪਾਤਰ ਹੋਣ ਦੇ ਬਾਵਜੂਦ ਸਰਕਾਰ ਦੇ ਸਰਦਾਰ ਸ਼ਬੇਗ ਸਿੰਘ ਜੀ, ਉਸੇ ਹੀ ਸਰਕਾਰ ਨੇ ਇੰਨੀ ਭਿਆਨਕ ਸਜ਼ਾ ਕਿਉਂ ਦਿੱਤੀ? ਕਿਉਂਕਿ ਆਪਾਂ ਤੇ ਇਹ ਜਾਣਦੇ ਹਾਂ, ਇਹ ਜਿਹੜੀ ਹਕੂਮਤਾਂ ਸਨ ਉਸ ਵੇਲੇ ਦੀਆਂ ਸਰਕਾਰਾਂ ਸਨ, ਉਹ ਅਹਿਸਾਨ ਫਰਾਮੋਸ਼ ਸਨ, ਉਹਨਾਂ ਵਾਸਤੇ ਕਿਸੇ ਦੀ ਜਾਨ ਦੀ ਕੋਈ ਕੀਮਤ ਨਹੀਂ ਸੀ, ਉਹਨਾਂ ਦਾ ਮਤਲਬ ਨਿਕਲਿਆ ਬਸ। ਤੇ ਸਰਦਾਰ ਸ਼ਬੇਗ ਸਿੰਘ ਜੀ ਦੇ ਸੁਪੁੱਤਰ ਸਨ ਸਰਦਾਰ ਸ਼ਾਹਬਾਜ਼ ਸਿੰਘ, ਭਾਈ ਸ਼ਾਹਬਾਜ਼ ਸਿੰਘ, ਆਪਣੇ ਪਿਤਾ ਦੇ ਵਾਂਗ ਚਤੁਰ, ਚਲਾਕ, ਸਿਆਣੇ, ਵਿੱਦਿਆ ਦੇ ਧਾਰਨੀ, ਪੜ੍ਹਦੇ ਸਨ। ਸਾਢੇ ਸਤਾਰਾਂ ਸਾਲ ਦੀ ਉਮਰ ਉਹਨਾਂ ਦੀ ਦੱਸੀ ਜਾਂਦੀ ਹੈ ਉਸ ਵੇਲੇ ਜਿਸ ਵੇਲੇ ਸ਼ਹਾਦਤ ਹੋਈ ਹੈ। ਬਹੁਤ ਸਿਆਣਪ ਦੇ ਨਾਲ ਪੜ੍ਹਾਈ ਲਿਖਾਈ ਕਰਦੇ ਨੇ ਤੇ ਇੱਕ ਕਾਜ਼ੀ ਦੇ ਕੋਲ ਵਿੱਦਿਆ ਗ੍ਰਹਿਣ ਕਰਦੇ ਨੇ। ਜਿਹੜੀ ਜਮਾਤ, ਜਿਹੜੀ ਕਲਾਸ ਵਿੱਚ ਪੜ੍ਹਦੇ ਨੇ, ਸਭ ਤੋਂ ਅੱਵਲ ਨੇ, ਸਭ ਤੋਂ ਪਹਿਲੇ ਦਰਜੇ ਤੇ ਨੇ। ਪੜ੍ਹਾਈ 'ਚ, ਲਿਖਾਈ 'ਚ, ਬੋਲ ਚਾਲ 'ਚ, ਸਰੀਰ 'ਚ, ਕੱਦ ਕਾਠ 'ਚ, ਸੁੰਦਰਤਾ 'ਚ, ਹਰ ਇੱਕ ਕਲਾ 'ਚ ਨਿਪੁੰਨ ਨੇ ਭਾਈ ਸ਼ਾਹਬਾਜ਼ ਸਿੰਘ। ਤੇ ਜਿਹੜਾ ਕਾਜੀ ਹੈ ਉਹ ਬੜਾ ਪ੍ਰਭਾਵਿਤ ਸੀ ਭਾਈ ਸ਼ਾਹਬਾਜ਼ ਸਿੰਘ ਜੀ ਤੋਂ ਵੀ ਇਹ ਬੱਚਾ ਬੜਾ ਲਾਇਕ ਹੈ, ਬੜਾ ਕਾਬਲ ਹੈ। ਇੱਕ ਦਿਨ ਉਸ ਦੇ ਮਨ ਦੇ ਵਿੱਚ ਆਇਆ ਕਿ ਮੇਰੀ ਧੀ ਹੈ, ਮੇਰੀ ਬੇਟੀ ਹੈ, ਮੈਂ ਇਸ ਦੇ ਨਾਲ ਆਪਣੀ ਧੀ ਦਾ ਜੋ ਹੈ ਨਿਕਾਹ ਪੜ੍ਹਾ ਦਿਆਂ, ਵਿਆਹ ਕਰਾ ਦਿਆਂ, ਤੇ ਕਿੰਨਾ ਕਾਬਲ ਹੈ, ਅਮੀਰ ਵੀ ਹੈ, ਰੁਤਬਾ ਵੀ ਹੈ, ਇਹਦਾ ਪਿਓ ਜਿਹੜਾ ਪਿਤਾ ਹੈ ਸ਼ਬੇਗ ਸਿੰਘ ਸਰਕਾਰੇ ਦਰਬਾਰੇ ਚੱਲਦੀ ਹੈ, ਸਭ ਕੁਝ ਸਹੀ ਹੈ, ਵਿਸ਼ਵਾਸ ਬੜਾ ਜ਼ਕਰੀਆ ਖਾਨ ਕਰਦਾ ਹੈ, ਸਾਰਾ ਕੁਝ ਸਹੀ ਜਾਣ ਕੇ, ਨਿਪੁੰਨ ਜਾਣ ਕੇ ਕਹਿੰਦੇ ਵੀ ਮੈਂ ਆਪਣੀ ਧੀ ਦਾ ਨਿਕਾਹ ਪੜ੍ਹਾ ਦਿਆਂ। ਪਰ ਇੱਕ ਦਿੱਕਤ ਸੀ, ਇੱਕ ਰੁਕਾਵਟ ਸੀ, ਉਹ ਕਿਹੜੀ ਸੀ ਵੀ ਇਹ ਸਿੱਖ ਨੇ, ਇਹਨਾਂ ਨੂੰ ਮੁਸਲਮਾਨ ਪਹਿਲਾਂ ਬਣਨਾ ਪਏਗਾ ਤੇ ਫਿਰ ਮੈਂ ਆਪਣੀ ਧੀ ਦਾ ਵਿਆਹ ਕਰਾ ਸਕਣਾ ਵਾਂ। ਵੀ ਹੁਣ ਉਹਨੇ ਜਿੱਦ ਫੜ ਲਈ ਵੀ ਮੈਂ ਹੁਣ ਇਹਨਾਂ ਨੂੰ ਮੁਸਲਮਾਨ ਧਰਮ ਵਿੱਚ ਪਰਿਵਰਤ ਕਰਾਂ। ਵੀ ਗੁਣੀ ਨੇ, ਕਾਬਲ ਨੇ। ਉਸ ਵੇਲੇ ਇਹੀ ਦੌੜ, ਇਹੀ ਹੋੜ ਮੱਚੀ ਹੁੰਦੀ ਸੀ ਵੀ ਜਿਹੜਾ ਗੁਣੀ ਹੈ, ਜਿਹੜਾ ਕਾਬਲ ਹੈ, ਬਸ ਉਸ ਨੂੰ ਜਾਂ ਤਾਂ ਮੁਸਲਮਾਨ ਬਣਾ ਲਿਆ ਜਾਏ ਤੇ ਜਾਂ ਉਸ ਨੂੰ ਮਾਰ ਦਿੱਤਾ ਜਾਏ, ਹੋਰ ਕਿਸੇ ਧਰਮ 'ਚ ਰਹਿਣ ਦਾ ਹੱਕ ਨਹੀਂ ਉਹਨੂੰ। ਇਹ ਜ਼ੁਲਮ ਦੀ ਇੰਤਹਾ ਸੀ। ਤਾਂ ਕਾਜ਼ੀ ਨੇ ਕੀ ਕੀਤਾ, ਉਹ ਜਾਣਦਾ ਸੀ ਕਿ ਸਿੱਧਾ ਹੀ ਜੇ ਮੈਂ ਕਵਾਂਗਾ ਤੇ ਸ਼ਾਹਬਾਜ਼ ਸਿੰਘ, ਭਾਈ ਸ਼ਾਹਬਾਜ਼ ਸਿੰਘ ਨਹੀਂ ਮੰਨਣਗੇ, ਨਹੀਂ ਪ੍ਰਵਾਨ ਕਰਨਗੇ। ਕਾਜ਼ੀ ਨੇ ਕੀ ਕੀਤਾ, ਜਦੋਂ ਉਹ ਜਿਹੜੀ ਉਹ ਵਿੱਦਿਆ ਪੜ੍ਹਾਉਂਦਾ ਸੀ ਨਾ, ਉਸ ਵਿੱਦਿਆ ਦੇ ਵਿੱਚ ਉਸਨੇ ਗੁਰੂ ਸਾਹਿਬਾਨ ਦੀ ਜੋ ਹੈ ਤੋਹੀਨ ਕਰਨੀ ਸ਼ੁਰੂ ਕਰ ਦਿੱਤੀ। ਵਿੱਦਿਆ ਪੜ੍ਹਾਉਂਦੇ ਸਮੇਂ ਉਹਨੇ ਗੁਰੂ ਸਾਹਿਬਾਂ ਬਾਰੇ ਮਾੜੀ ਸ਼ਬਦਾਵਲੀ ਵਰਤਣੀ ਸ਼ੁਰੂ ਕਰ ਦਿੱਤੀ, ਮਾੜਾ ਕਹਿਣਾ ਸ਼ੁਰੂ ਕਰ ਦਿੱਤਾ ਵੀ ਤੁਹਾਡੇ ਜਿਹੜੇ ਪੈਗੰਬਰ ਗੁਰੂ ਸਨ ਉਹ ਪੂਰੇ ਨਹੀਂ ਸਨ, ਉਹਨਾਂ ਨੂੰ ਅਧੂਰੇ ਕਹਿਣਾ ਜਾਂ ਸ਼ਬਦ ਜੋ ਵੀ ਉਸਨੇ ਵਰਤੇ ਉਸ ਵਕਤ। ਭਾਈ ਸ਼ਾਹਬਾਜ਼ ਸਿੰਘ ਜੀ ਨੇ ਗੁਰੂ ਜਾਣ ਕੇ ਉਹਨਾਂ ਦਾ ਸਤਿਕਾਰ ਕੀਤਾ ਵੀ ਮੈਂ ਇਹਨਾਂ ਤੋਂ ਵਿੱਦਿਆ ਲੈ ਰਿਹਾ, ਇਹ ਮੇਰੇ ਗੁਰੂ ਨੇ। ਇੱਕ ਦਿਨ ਬਰਦਾਸ਼ਤ ਕੀਤਾ, ਦੋ ਦਿਨ ਬਰਦਾਸ਼ਤ ਕੀਤਾ, ਤੀਸਰੇ ਦਿਨ ਜਦੋਂ ਉਹਨਾਂ ਨੇ ਹੱਦ ਪਾਰ ਕਰ ਦਿੱਤੀ ਤਾਂ ਭਾਈ ਸ਼ਾਹਬਾਜ਼ ਸਿੰਘ ਜੀ ਨੇ ਬਹੁਤ ਜ਼ਿਆਦਾ ਬੋਲ ਨਹੀਂ ਬੋਲੇ, ਬਹੁਤ ਜ਼ਿਆਦਾ ਕੋਈ ਸ਼ਬਦਾਵਲੀ ਲੰਮੀ ਚੌੜੀ ਨਹੀਂ ਵਰਤੀ, ਸਿਰਫ ਉਹਨਾਂ ਨੇ ਇਤਨਾ ਕਿਹਾ ਕਿ ਕਾਜ਼ੀ ਸਾਹਿਬ, ਤੁਸੀਂ ਮੈਨੂੰ ਮੇਰੇ ਸਾਹਮਣੇ ਮੇਰੇ ਗੁਰੂ ਪੀਰਾਂ ਪੈਗੰਬਰਾਂ ਬਾਰੇ ਇਸ ਤਰ੍ਹਾਂ ਭੱਦੀ ਸ਼ਬਦਾਵਲੀ ਵਰਤ ਰਹੇ ਹੋ, ਜੇਕਰ ਮੈਂ ਇਸ ਤਰ੍ਹਾਂ ਦੀ ਸ਼ਬਦਾਵਲੀ ਤੁਹਾਡੇ ਗੁਰੂ ਪੀਰਾਂ ਪੈਗੰਬਰਾਂ ਬਾਰੇ ਵਰਤਾਂ ਤੁਹਾਨੂੰ ਕੈਸਾ ਲੱਗੇਗਾ? ਕਿਰਪਾ ਕਰਕੇ ਇਸ ਤਰ੍ਹਾਂ ਦੇ ਸ਼ਬਦ ਤੁਸੀਂ ਨਾ ਵਰਤੋ। ਬਸ ਇੰਨੇ ਸ਼ਬਦ ਸੁਣ ਕੇ ਕਾਜੀ ਬੁਖਲਾ ਗਿਆ ਵੀ ਇਸ ਨੇ ਮੇਰੀ ਤੋਹੀਨ ਕਰ ਦਿੱਤੀ ਤੇ ਇਸ ਗੱਲ ਨੂੰ ਵਧਾ ਚੜਾ ਕੇ ਸਰਕਾਰੀ ਦਰਬਾਰੇ ਪੇਸ਼ ਕਰ ਦਿੱਤਾ ਵੀ ਇਹਨਾਂ ਨੇ ਤਾਂ ਸਾਡੇ ਪੀਰਾਂ ਪੈਗੰਬਰਾਂ ਬਾਰੇ ਉਲਟ ਬੋਲਿਆ ਹੈ, ਗਲਤ ਬੋਲਿਆ। ਸਿਰਫ ਇਸ ਗੱਲ ਕਰਕੇ ਭਾਈ ਸ਼ਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਜੀ ਨੂੰ ਪੇਸ਼ ਕਰ ਲਿਆ ਗਿਆ, ਸਜ਼ਾ ਸੁਣਾ ਦਿੱਤੀ ਗਈ ਕਿ ਤੁਸੀਂ ਸਾਡੇ ਪੀਰਾਂ ਪੈਗੰਬਰਾਂ ਨੂੰ ਗਲਤ ਬੋਲਿਆ, ਜਾਂ ਤਾਂ ਤੁਸੀਂ ਸਾਡੇ ਧਰਮ ਵਿੱਚ ਆ ਕੇ ਇਸਲਾਮ ਕਬੂਲ ਕਰ ਲਓ, ਨਹੀਂ ਤਾਂ ਫਤਵਾ ਪੜ੍ਹ ਕੇ ਸੁਣਾ ਦਿੱਤਾ ਗਿਆ ਵੀ ਤੁਹਾਨੂੰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕੀਤਾ ਜਾਏਗਾ। ਸਮਾਂ ਨਿਯਤ ਕਰਤਾ, ਦਿਨ ਨਿਯਤ ਕਰ ਦਿੱਤਾ, ਸਮਾਂ ਤੁਹਾਡੇ ਕੋਲ, ਈਨ ਕਬੂਲ ਲਓ, ਜਾਨ ਬਚ ਜਾਏਗੀ, ਨਹੀਂ ਤੇ ਨਹੀਂ ਬਚ ਪਾਓਗੇ। ਤੇ ਉਹ ਕਿਹੜਾ ਗੁਰੂ ਦਾ ਸਿੱਖ ਇਤਿਹਾਸ ਚੋਂ ਇੱਕ ਵੀ ਨਾਮ ਨਹੀਂ ਮਿਲਦਾ ਜਿਸ ਨੇ ਮੌਤ ਦੇ ਡਰ ਤੋਂ ਸਾਧ ਸੰਗਤ ਜੀਓ ਈਨ ਕਬੂਲੀ ਹੋਏ, ਇਸਲਾਮਕ ਮਤ ਵਿੱਚ ਗਿਆ ਹੋਏ। ਭਾਈ ਸ਼ੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਦੋਨੋਂ ਪਿਓ ਪੁੱਤ। ਇੰਨਾ ਚਿਹਰੇ ਤੇ ਨੂਰ ਜਾਹੋ ਜਲਾਲ ਵੱਧ ਗਿਆ ਇਹ ਫਤਵਾ ਸੁਣ ਕੇ ਵੀ ਸਾਨੂੰ ਸ਼ਹਾਦਤ ਦੇ ਜਾਮ ਪੀਣ ਨੂੰ ਮਿਲਣਗੇ, ਗੁਰੂ ਦੇ ਚਰਨਾਂ ਦਾ ਨਿਵਾਸ ਮਿਲੇਗਾ। ਇੰਨੀ ਪ੍ਰਸੰਨਤਾ, ਇੰਨਾ ਚਿਹਰੇ ਦਾ ਨੂਰ ਵੱਧ ਗਿਆ, ਉਡੀਕ ਕਰਨ ਲੱਗ ਗਏ ਉਸ ਸਮੇਂ ਦੀ। ਉਹ ਪਲ, ਉਹ ਸਮਾਂ ਆ ਗਿਆ। ਚਰਖੜੀਆਂ ਤਿਆਰ ਕਰ ਲਈਆਂ ਗਈਆਂ। ਕਾਜ਼ੀ ਉਸ ਵੇਲੇ ਖੜਾ ਹੈ, ਜ਼ਕਰੀਆ ਖਾਨ ਖੜਾ ਹੈ, ਆਪਣੇ ਅਹਿਲਕਾਰ ਖੜੇ ਹਨ। ਜ਼ੋਰ ਹੈ ਲੱਗਾ ਉਹਨਾਂ ਦਾ ਕਿ ਇਹਨਾਂ ਨੂੰ ਇਸਲਾਮਕ ਮਤ ਦੇ ਵਿੱਚ ਲੈ ਆਂਦਾ ਜਾਵੇ। ਬਹੁਤ ਸਵਾਲ ਜਵਾਬ ਹੋਏ, ਬਹੁਤ ਕੁਝ ਪੁੱਛਿਆ ਗਿਆ, ਪਰ ਗੁਰਸਿੱਖਾਂ ਨੇ ਈਨ ਨਹੀਂ ਕਬੂਲੀ। ਆਖਰਕਾਰ ਦੋਨਾਂ ਪਿਓ ਪੁੱਤਾਂ ਨੂੰ ਸਾਧ ਸੰਗਤ ਜੀਓ ਚਰਖੜੀਆਂ ਦੇ ਨਾਲ ਬੰਨਿਆ ਗਿਆ। ਹੁਣ ਚਰਖੜੀਆਂ ਸਾਧ ਸੰਗਤ ਜੀ ਇੱਕ ਬਹੁਤ ਹੀ ਭਿਆਨਕ ਤੇ ਦਰਦਨਾਕ ਸ਼ਹਾਦਤ ਦਾ ਇੱਕ ਤਰੀਕਾ ਸੀ। ਆਪ ਜੀ ਜਾਣਦੇ ਹੋ, ਇਤਿਹਾਸ ਪੜ੍ਹਦੇ ਸੁਣਦੇ ਹੋ, ਅਸਹਿ ਤੇ ਅਕਹਿ ਕਸ਼ਟ ਦੇ ਦੇ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ। ਬੰਦ-ਬੰਦ ਕੱਟਣੇ, ਖੋਪੜੀਆਂ ਉਤਾਰਨੀਆਂ, ਦੇਗਾਂ ਦੇ ਵਿੱਚ ਉਬਾਲਣਾ। ਸਾਧ ਸੰਗਤ ਜੀ, ਜਰਾ ਸੋਚ ਕੇ ਵੇਖੀਏ, ਸਾਡੀ ਰੂਹ ਕੰਬ ਜਾਏਗੀ ਕਿ ਕਿਸੇ ਜਿਉਂਦੇ ਜਾਗਦੇ ਜੀਵ ਨੂੰ, ਇਨਸਾਨ ਨੂੰ ਗਰਮ ਪਾਣੀ ਦੇਗੇ ਦੇ ਵਿੱਚ ਇਸ ਤਰ੍ਹਾਂ ਬਿਠਾ ਦੇਣਾ, ਉਬਾਲ ਦੇਣਾ, ਤੇ ਕਿੰਨਾ ਕੁ ਭਿਆਨਕ ਉਹ ਮੰਜ਼ਰ ਹੋਵੇਗਾ। ਸੋਚ ਕੇ ਵੀ ਸਾਡਾ ਮਨ ਹੈਰਾਨ ਹੋ ਜਾਂਦਾ, ਸਾਡੀ ਰੂਹ ਕੰਬ ਜਾਂਦੀ ਹੈ। ਤੇ ਕਿੰਨੇ ਦਲੇਰ ਸਨ ਸਾਡੇ ਗੁਰੂ ਪਿਆਰੇ, ਗੁਰੂ ਔਰ ਗੁਰੂ ਦੇ ਸਿੱਖ, ਜਿਹੜੇ ਜ਼ਰਾ ਜਿੰਨੇ ਵੀ ਰੰਚਕ ਮਾਤਰ ਵੀ ਘਬਰਾਏ ਨਹੀਂ, ਡੋਲੇ ਨਹੀਂ। ਕਿਉਂ? ਕਿਉਂਕਿ ਉਹਨਾਂ ਦੇ ਅੰਦਰੋਂ ਲਿਵ ਜਿਹੜੀ ਹੈ ਨਾ, ਉਹ ਵਾਹਿਗੁਰੂ ਨਾਲ, ਰੱਬ ਨਾਲ ਜੁੜ ਚੁੱਕੀ ਹੈ।
ਬਾਹਰੀ ਦੁਨਿਆਵੀ ਚੀਜ਼ਾਂ ਮੋਹ ਮਾਇਆ ਤੋਂ ਲਿਵ ਟੁੱਟ ਚੁੱਕੀ ਹੈ, ਚਰਖੜੀਆਂ ਦੇ ਨਾਲ ਬੰਨ੍ਹ ਦਿੱਤਾ ਗਿਆ। ਤੇ ਜਿਹੜੀ ਚਰਖੜੀ ਹੈ ਜਦੋਂ ਸਾਧ ਸੰਗਤ ਜੀ ਘੁੰਮਦੀ ਹੈ ਨਾ, ਤੇ ਇਹ ਸਰੀਰ ਦਾ ਅੰਗ ਅੰਗ ਤੋੜਦੀ ਹੈ। ਸਰੀਰ ਦੀਆਂ ਜਿੰਨੀਆਂ ਹੱਡੀਆਂ ਹਨ ਸਾਰੀਆਂ ਇੱਕ ਇੱਕ ਕਰਕੇ ਇਹ ਸਾਰੀਆਂ ਹੀ ਹੱਡੀਆਂ ਪਤਾ ਹੀ ਨਹੀਂ ਕਿਤਨੇ ਕੁ ਟੁਕੜਿਆਂ ਦੇ ਵਿੱਚ ਟੁੱਟਦੀਆਂ ਨੇ ਅੰਦਰੋਂ ਅੰਦਰੀ। ਸਾਨੂੰ ਮਾੜੀ ਜਿਹੀ ਕੋਈ ਠੋਕਰ ਲੱਗ ਜੇ, ਸੱਟ ਫੇਟ ਲੱਗ ਜੇ, ਕਿੰਨਾ ਦਰਦ ਹੁੰਦਾ ਹੈ। ਤੇ ਸਾਧ ਸੰਗਤ ਜੀ ਉਹ ਚਰਖੜੀ ਦਾ ਇੱਕੋ ਚੱਕਰ ਘੁਮਾਇਆ ਜਿਸ ਵੇਲੇ ਦੋਨਾਂ ਪਿਓ ਪੁੱਤਰ ਧੰਨ ਧੰਨ ਭਾਈ ਸ਼ਬੇਗ ਸਿੰਘ ਜੀ, ਧੰਨ ਧੰਨ ਭਾਈ ਸ਼ਹਬਾਜ਼ ਸਿੰਘ ਜੀ, ਦੋਨਾਂ ਦਾ ਸਰੀਰ ਜਿਹੜਾ ਸੀ ਅੰਦਰੋਂ ਟਕ ਟਕ ਕਰਕੇ ਹੱਡੀਆਂ ਦੀ ਆਵਾਜ਼ ਆਈ। ਇਤਿਹਾਸਕਾਰ Bhai Ratan Singh ਭੰਗੂ ਜੀ ਨੇ ਵੀ ਇਤਿਹਾਸ ਲਿਖਿਆ ਕਿ ਟਕ ਟਕ ਕਰਕੇ ਆਵਾਜ਼ ਆਈ, ਇੱਕ ਇੱਕ ਹੱਡੀ ਸਰੀਰ ਦੀ ਸਿਰ ਤੋਂ ਲੈ ਕਰਕੇ ਪੈਰਾਂ ਤੱਕ ਸਾਧ ਸੰਗਤ ਜੀਓ ਹੱਥਾਂ ਦੀ, ਬਾਹਾਂ ਦੀ ਸਾਰੀਆਂ ਹੱਡੀਆਂ ਟੁੱਟ ਗਈਆਂ ਹਨ ਤੇ ਇੰਨਾ ਸਮਰੱਥ ਅਸਮਰੱਥ ਸਰੀਰ ਹੋ ਗਿਆ ਹੈ। ਸਵਾਸ ਚੱਲ ਰਹੇ ਨੇ ਪਰ ਕੋਈ ਵੀ ਸਰੀਰ ਦਾ ਅੰਗ ਹਿੱਲਣ ਜੁਲਣ ਦੇ ਸਮਰੱਥ ਨਹੀਂ ਰਿਹਾ। ਜਦੋਂ ਚਰਖੜੀਆਂ ਨਾਲੋਂ ਖੋਲ੍ਹਿਆ ਗਿਆ ਤੇ ਇੱਕਦਮ ਦੋਵਾਂ ਦੇ ਪਵਿੱਤਰ ਸਰੀਰ ਨੇ ਜਿਹੜੇ ਸਾਧ ਸੰਗਤ ਜੀਓ ਉਹ ਧਰਤੀ ਤੇ ਡਿੱਗੇ ਨੇ। ਭਾਈ ਸ਼ਬੇਗ ਸਿੰਘ ਜੀ ਨੂੰ ਪੁੱਛਿਆ ਗਿਆ, ਈਨ ਕਬੂਲਦੇ ਹੋ? ਉਹਨਾਂ ਨੇ ਨਾ ਚ ਜਵਾਬ ਦਿੱਤਾ। ਅੱਗੇ ਉਹਨਾਂ ਦੇ ਪੁੱਤਰ ਭਾਈ ਸ਼ਹਬਾਜ਼ ਸਿੰਘ ਜੀ ਨੂੰ ਜਦੋਂ ਪੁੱਛਿਆ, ਉਹ ਬੇਹੋਸ਼ ਹੋ ਚੁੱਕੇ ਸਨ ਕਿਉਂਕਿ ਬੱਚੇ ਨੇ ਨੌਜਵਾਨ ਦੀ ਉਮਰ, ਉਹ ਬੇਹੋਸ਼ ਹੋ ਗਏ ਹਨ। ਜਦੋਂ ਅੱਗੋਂ ਕੋਈ ਜਵਾਬ ਨਾ ਆਇਆ ਤੇ ਅਫਵਾਹ ਉਡਾ ਦਿੱਤੀ ਮੁਗਲਾਂ ਨੇ। ਦੇਖੋ ਕੈਸਾ ਉਹਨਾਂ ਦਾ ਵਿਹਾਰ ਰਿਹਾ ਹੈ। ਇੱਕਦਮ ਰੌਲਾ ਪਾ ਦਿੱਤਾ ਵੀ ਭਾਈ ਸ਼ਹਬਾਜ਼ ਸਿੰਘ ਨੇ ਈਨ ਕਬੂਲ ਲਈ, ਭਾਈ ਸ਼ਹਬਾਜ਼ ਸਿੰਘ ਨੇ ਈਨ ਕਬੂਲ ਲਈ। ਸ਼ਬੇਗ ਸਿੰਘ ਨੂੰ ਕਹਿੰਦੇ ਤੇਰੇ ਪੁੱਤਰ ਨੇ ਈਨ ਕਬੂਲ ਲਈ ਹੈ। ਸ਼ਬੇਗ ਸਿੰਘ ਜੀ ਨੇ ਨੇਤਰ ਖੋਲ੍ਹੇ ਤੇ ਆਵਾਜ਼ ਲਗਾਈ ਆਪਣੇ ਪੁੱਤਰ ਨੂੰ ਕਿ ਪੁੱਤਰ ਸ਼ਹਬਾਜ਼ ਸਿੰਘ ਜੀ, ਇਹ ਜ਼ਾਲਮ ਕਹਿ ਰਹੇ ਨੇ ਤੁਸੀਂ ਈਨ ਕਬੂਲ ਲਈ ਹੈ, ਬੇਹੋਸ਼ ਨੇ। ਇਹ ਜ਼ਾਲਮ ਕਹਿ ਰਹੇ ਨੇ ਤੁਸੀਂ ਈਨ ਕਬੂਲ ਲਈ ਹੈ, ਇਹ ਕਹਿੰਦੇ ਨੇ ਤੁਸੀਂ ਕਲਮਾ ਪੜ੍ਹਨੀਆਂ ਪ੍ਰਵਾਨ ਕਰ ਲਈਆਂ ਨੇ, ਜੇ ਤੁਸੀਂ ਇਹ ਪ੍ਰਵਾਨ ਕੀਤਾ ਤਾਂ ਉੱਠ ਕੇ ਬੋਲ ਕੇ ਹਾਂ ਆਖੋ, ਜੇ ਨਹੀਂ ਪ੍ਰਵਾਨ ਕੀਤਾ ਤਾਂ ਇਸ ਗੱਲ ਦਾ ਵੀ ਜਵਾਬ ਦਿਓ, ਤੁਹਾਡਾ ਫਰਜ਼ ਬਣਦਾ ਹੈ, ਉੱਠੋ ਜਾਗੋ ਜਵਾਬ ਦਿਓ। ਤੇ ਸਾਧ ਸੰਗਤ ਜੀ ਜਿਸ ਵੇਲੇ ਆਪਣੇ ਪਿਤਾ ਜੀ ਦੀ ਇਸ ਗੱਲ ਨੂੰ ਸੁਣਿਆ ਤਾਂ ਭਾਈ ਸ਼ਹਬਾਜ਼ ਸਿੰਘ ਜੀ ਨੇ ਜੋ ਜਵਾਬ ਦਿੱਤਾ, ਨੇਤਰ ਖੋਲ੍ਹੇ, ਕਹਿੰਦੇ ਹਾਂਜੀ ਮੈਂ ਪ੍ਰਵਾਨ ਕਰ ਲਿਆ ਹੈ। ਤੇ ਉਹ ਪ੍ਰਵਾਨ ਮੈਂ ਕੀ ਕੀਤਾ ਹੈ? ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜਪਜੀ ਸਾਹਿਬ ਦਾ ਪਾਠ। ਇੱਕ ਓੰਕਾਰ ਤੋਂ ਲੈ ਕਰਕੇ ਪਾਠ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਸਾਡੇ ਲਈ ਇਹੀ ਕਲਮਾ ਨੇ, ਇਹੀ ਬਾਣੀ, ਇਹੀ ਗੁਰੂ, ਸਾਰਾ ਕੁਝ ਸਾਡੇ ਲਈ ਗੁਰਬਾਣੀ ਹੈ, ਜੋ ਮਰਜ਼ੀ ਤੁਸੀਂ ਕਰ ਲਓ। ਤੇ ਸਾਧ ਸੰਗਤ ਜੀਓ ਜਦੋਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ, ਬੜੀ ਹੇਠੀ ਹੋਈ।
ਭਾਈ ਸ਼ਬੇਗ ਸਿੰਘ ਦੇ ਦੁਆਲੇ ਫਿਰ ਹੋ ਜਾਂਦੇ ਨੇ, ਕਹਿੰਦੇ ਨੇ ਦੇਖੋ ਤੁਹਾਡਾ ਬੱਚਾ ਤੁਹਾਡੇ ਸਾਹਮਣੇ ਤੜਫ ਰਿਹਾ, ਦਰਦ ਚ ਕਰਾ ਰਿਹਾ, ਤੁਹਾਡੇ ਅੰਦਰ ਦਇਆ ਨਹੀਂ ਹੈ। ਤੁਸੀਂ ਇੱਕ ਕੰਮ ਕਰੋ, ਆਪਣੇ ਬੇਟੇ ਨੂੰ ਆਖੋ ਈਨ ਕਬੂਲ ਲਵੇ, ਅਸੀਂ ਛੱਡ ਦਿਆਂਗੇ, ਅਸੀਂ ਬਖਸ਼ ਦਿਆਂਗੇ, ਅਸੀਂ ਇਹਨਾਂ ਦੀ ਇਹ ਤੁਹਾਡੇ ਬੇਟੇ ਦੀ ਜਾਨ ਬਖਸ਼ ਦਿਆਂਗੇ, ਕਿਸੇ ਨੂੰ ਦੱਸਾਂਗੇ ਨਹੀਂ। ਬੜੇ ਲਾਲਚ, ਬੜਾ ਕੁਝ ਦਿੱਤਾ, ਬੜਾ ਕੁਝ ਆਖਿਆ ਵੀ ਆਪਣੀ ਕੁੱਲ ਬਚਾ ਲਓ, ਕਿਉਂ ਨਹੀਂ ਤੁਹਾਨੂੰ ਤਰਸ ਆਉਂਦਾ? ਤੇ ਸਾਧ ਸੰਗਤ ਜੀਓ ਸਰਵਣ ਕਰਿਓ, ਭਾਈ ਸ਼ਬੇਗ ਸਿੰਘ ਜੀ ਨੇ ਜਵਾਬ ਦਿੱਤਾ ਕਿ ਤੁਸੀਂ ਮੈਨੂੰ ਕਹਿ ਰਹੇ ਹੋ ਕੁੱਲ ਬਚਾਉਣ ਵਾਸਤੇ, ਦਸਮ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਜਿਨ੍ਹਾਂ ਨੇ ਸਾਡੇ ਲਈ ਚਾਰ ਪੁੱਤਰ ਕੁਰਬਾਨ ਕਰ ਦਿੱਤੇ, ਤੇ ਭਾਈ ਸ਼ਬੇਗ ਸਿੰਘ ਜੀ ਕਹਿੰਦੇ ਕਿ ਮੈਂ ਇੱਕ ਪੁੱਤਰ ਨਹੀਂ ਕੁਰਬਾਨ ਕਰ ਸਕਦਾ? ਸਾਡੇ ਗੁਰੂ ਸਾਹਿਬ ਨੇ ਚਾਰ ਪੁੱਤਰ ਕੁਰਬਾਨ ਕੀਤੇ ਨੇ, ਸਾਡੇ ਗੁਰੂ ਸਾਹਿਬ ਨੇ ਆਪਣੀ ਕੁੱਲ ਗਵਾ ਲਈ, ਤੇ ਕੀ ਮੈਂ ਇੱਕ ਪੁੱਤਰ ਨਹੀਂ ਕੁਰਬਾਨ ਕਰ ਸਕਦਾ? ਤੁਸੀਂ ਮੇਰੇ ਤੋਂ ਇਹੋ ਜਿਹੇ ਸਵਾਲ ਨਾ ਕਰੋ। ਬਹੁਤ ਸਵਾਲ ਜਵਾਬ ਹੋਏ ਸਾਧ ਸੰਗਤ ਜੀਓ। ਅਖੀਰ ਫਿਰ ਦੁਬਾਰਾ ਕਈ ਗੇੜੇ ਚਰਖੜੀਆਂ ਤੇ ਚੜਾ ਕੇ ਘੁਮਾ ਘੁਮਾ ਕੇ ਤੇ ਭਾਈ ਸ਼ਬੇਗ ਸਿੰਘ ਜੀ ਤੇ ਭਾਈ ਸ਼ਾਹਬਾਜ਼ ਸਿੰਘ ਜੀ ਨੂੰ ਸਾਧ ਸੰਗਤ ਜੀਓ ਅੱਜ ਦੇ ਦਿਨ ਇਹ ਮਹਾਨ ਸ਼ਹਾਦਤ ਦੋਨੋਂ ਗੁਰੂ ਦੇ ਪਿਆਰੇ ਸਿੱਖਾਂ ਦੀ ਹੋਈ। ਅੱਜ ਸਾਡੇ ਬੱਚਿਆਂ ਨੂੰ ਇਸ ਅਦੁੱਤੀ ਸ਼ਹਾਦਤ ਦਾ ਪਤਾ ਹੋਣਾ ਬੜਾ ਜ਼ਰੂਰੀ ਹੈ। ਅਸੀਂ ਇਤਿਹਾਸ ਤੋਂ ਜਿੰਨਾ ਜਾਣੂ ਹੋਵਾਂਗੇ, ਜਿੰਨਾ ਸਾਨੂੰ ਪਤਾ ਹੋਏਗਾ ਇਤਿਹਾਸ ਦਾ ਔਰ ਗੁਰਬਾਣੀ ਦਾ, ਉਤਨਾ ਹੀ ਅਸੀਂ ਗੁਰਸਿੱਖੀ ਨਾਲ ਜੁੜਾਂਗੇ, ਮਾੜੀ ਸੰਗਤ ਤੋਂ ਬਚਾਂਗੇ, ਭੈੜੇ ਵਿਕਾਰਾਂ ਤੋਂ ਦੂਰ ਰਵਾਂਗੇ। ਉਹ ਗੁਰੂ ਦੇ ਸਿੱਖ ਤੇ ਬੜੀਆਂ ਵੱਡੀਆਂ ਕਮਾਈਆਂ ਸਾਧ ਸੰਗਤ ਜੀ ਕਰ ਗਏ। ਉਹਨਾਂ ਤੇ ਇਹਨਾਂ ਬਚਨਾਂ ਨੂੰ ਕਮਾ ਲਿਆ ਜੋ ਗੁਰੂ ਸਾਹਿਬ ਨੇ ਕਹੇ ਸਨ, ਜਿਉ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਮੈਨੂੰ ਮਾਫ ਕਰਿਓ ਸਾਧ ਸੰਗਤ ਜੀ, ਅਸੀਂ ਪੜਨ ਜੋਗੇ ਰਹਿ ਗਏ, ਉਹ ਗੁਰੂ ਦੇ ਸਿੱਖ ਕਮਾ ਗਏ ਇਨ ਬੋਲਾਂ ਨੂੰ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਉਹ ਸੂਰਮੇ ਉਹ ਯੋਧੇ ਜੂਝ ਗਏ, ਆਪਣੀਆਂ ਜਾਨਾਂ ਕੁਰਬਾਨ ਕਰ ਗਏ, ਬੱਚੇ ਉਹਨਾਂ ਦੇ ਸਾਹਮਣੇ ਤੜਫਦੇ ਰਹੇ, ਉਹਨਾਂ ਨੇ ਫਿਰ ਵੀ ਸਿੱਖੀ ਤੋਂ ਨਹੀਂ ਡੁਲਾਏ। ਅੱਜ ਦੀ ਮਾਂ ਐਸੀ ਹੋ ਗਈ ਹੈ, ਬੱਚਾ ਕਹੇ ਨਾ ਮਾਂ ਮੇਰਾ ਸਿਰ ਪੀੜ ਕਰਦਾ ਤੇ ਝੱਟ ਜਾ ਕੇ ਉਹਦੇ ਸਿਰ ਹੌਲਾ ਕਰਾ ਦਿੰਦੇ ਨੇ, ਵਾਲ ਕਤਲ ਕਰਾ ਦਿੰਦੇ ਨੇ ਵੀ ਕੋਈ ਨਹੀਂ ਪੁੱਤਰ। ਸਿਰ ਦਰਦ ਨਹੀਂ ਬਰਦਾਸ਼ਤ ਕਰ ਪਾ ਰਹੀਆਂ ਅੱਜ ਦੀਆਂ ਮਾਵਾਂ ਆਪਣੇ ਬੱਚੇ ਦੇ। ਤੇ ਉਹ ਮਾਵਾਂ ਸਾਧ ਸੰਗਤ ਜੀ ਦੇਖੋ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਹਾਰ ਬਣਾ ਕੇ ਗਲਾਂ ਵਿੱਚ ਪਵਾ ਲਏ, ਫਿਰ ਵੀ ਕਹਿੰਦੀਆਂ ਨੇ ਅਸੀਂ ਸਿੱਖੀ ਨਹੀਂ ਤਿਆਗਣੀ।
ਸਾਨੂੰ ਸਿੱਖੀ ਜਾਨ ਤੋਂ ਵੱਧ ਕੇ ਪਿਆਰੀ ਹੈ। ਇਹ ਕਿਰਦਾਰ ਹੈ ਸਾਡਾ, ਇਹ ਜੀਵਨ ਹੈ ਸਾਡਾ, ਇਹ ਸਿੱਖਿਆ ਹੈ ਸਾਧ ਸੰਗਤ ਜੀ ਸਾਡੀ, ਜੋ ਗੁਰੂ ਸਾਹਿਬਾਂ ਨੇ ਦਿੱਤੀ, ਸਾਡੇ ਗੁਰਸਿੱਖਾਂ ਨੇ ਕਮਾਈ, ਤੇ ਅੱਜ ਅਸੀਂ ਇੰਨੇ ਮਾਣ ਨਾਲ ਬੈਠੇ ਇਤਿਹਾਸ ਸਰਵਣ ਕਰ ਰਹੇ ਹਾਂ। ਸੁਚੇਤ ਹੋਈਏ, ਸਮਝੀਏ, ਆਪਣੀ ਪੀੜ੍ਹੀ ਨੂੰ, ਆਪਣੇ ਬੱਚਿਆਂ ਨੂੰ, ਆਪਣੀ ਨੌਜਵਾਨੀ ਨੂੰ ਵੱਧ ਤੋਂ ਵੱਧ ਜੋੜੋ ਗੁਰਬਾਣੀ ਦੇ ਨਾਲ, ਨਾਮ ਸਿਮਰਨ ਦੇ ਨਾਲ। ਸੋ ਸਾਧ ਸੰਗਤ ਜੀਓ, ਇੰਨੀਆਂ ਬੇਨਤੀਆਂ ਆਪ ਜੀ ਪ੍ਰਵਾਨ ਕਰਨਾ। ਭੁੱਲਾਂ ਗਲਤੀਆਂ ਇਤਿਹਾਸ ਦੀ ਵਿਚਾਰ ਕਰਦਿਆਂ, ਸ਼ਬਦ ਦੀ ਵਿਚਾਰ ਕਰਦਿਆਂ ਅਨੇਕਾਂ ਹੋ ਜਾਂਦੀਆਂ ਹਨ। ਗੁਰਾਂ ਦੀ ਸੰਗਤ ਅਤੇ ਗੁਰੂ ਮਹਾਰਾਜ ਜੀ ਬਖਸ਼ਣਹਾਰ ਹਨ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।